ਹਰ ਕੇ ਸਾਰੇ ਸੂਬਿਆਂ ਚੋਂ ਭਾਈ ਸਾਹਿਬ ਵਗ ਗਿਆ ਸਕੂਲਾਂ 'ਚ ਗੇੜਾ।
ਹਾਂ।
ਮੈਂ ਕਹਿੰਦਾ ਮੈਂ ਅਚਨਚੇਤ ਤੁਰਿਆ ਜਾਂਦਾ, ਤੇਜ਼ ਬੜਾ ਡਰਾਮੇਬਾਜ਼, ਬਹੁਤ ਨਜਾਇਜ਼ ਤੇਜ਼ ਬੰਦਾ ਯਾਰ।
ਅੱਛਾ।
ਹਾਲਾਂਕਿ ਮੈਂ ਰਿਸਪੈਕਟ ਕਰਦਾ ਉਹਦੇ ਦੀ, ਬਹੁਤ ਤੇਜ਼।
ਹੂੰ।
ਤੇ ਕਹਿੰਦਾ ਮੈਂ ਤੁਰਿਆ ਜਾਂਦਾ ਮੋੜ ਰੈਲੀ ਚ ਹੁੰਦਾ, ਕਹਿੰਦਾ ਮੈਂ ਤੁਰਿਆ ਜਾਂਦਾ ਸਕੂਲ 'ਚ ਖੜ ਗਿਆ।
ਹੂੰ।
ਸਕੂਲ 'ਚ ਬਾਈ ਜੀ ਫਿਰ ਤੇਰੇ ਨਾਲ ਚੈਨਲ 20 25 ਕਿੱਧਰੋਂ ਆ ਗਏ? ਤੂੰ ਸ਼ੁਰੂ ਤੋਂ ਪਲਾਨ ਬਣਾ ਕੇ ਚੱਲਦਾ ਵੀ ਚਾਰ ਸੂਬਿਆਂ ਤੋਂ ਹਾਰ ਗਿਆ, ਸੇਵਾ ਕੇਂਦਰ 'ਚ ਵਗ ਜਾਓ, ਉੱਥੇ ਵਗ ਜਾਓ।
ਹੂੰ। ਹੂੰ।
ਇੱਕ ਬਜ਼ੁਰਗ ਦਾ ਬੁਲਟ ਦਬਾ ਕੇ ਰੌਲਾ ਪਾਈ ਜਾਂਦਾ ਸਾਰੇ ਕਿਤੇ, ਮੈਂ ਬੁਲਟ ਦਬਾ ਤੇ ਥਾਂ ਥਾਂ ਤੇ ਬੁਲਟ, ਸਾਰਾ ਸਮਾਨ ਚੋਰੀ ਹੋਈ ਜਾਂਦਾ। ਉਹ ਵੀ ਹੱਲ ਕੱਢ, ਇੱਕ ਜਾਣੇ ਦਾ ਸਮਾਨ ਦਬਾਉਣ ਨਾਲ ਤਾਂ ਨਹੀਂ ਤੂੰ ਹਿੱਟ ਹੈਗਾ।
ਹਾਂ। ਹੂੰ।
ਅਸਲੀ ਯਾਰ ਗੱਲਾਂ ਇਹ ਆ ਵੀ ਚਾਰੇ ਸੂਬਿਆਂ 'ਚ ਹਰ ਕੇ ਮੌੜ ਧੱਕੇ ਨਾਲ ਨਰੇਗਾ ਨਰੂਗਾ ਨਾਲ ਸਾਰਾ ਕੁਛ ਤਾਂ ਜਾਮ ਕਰਕੇ ਕਰੋੜਾਂ ਰੁਪਏ ਖਰਚਾ, ਬੁਲਟ ਪ੍ਰੂਫ ਟੈਂਟ ਲਾ ਕੇ ਹੈਲੀਕਾਪਟਰ ਤੇ ਆਇਆ।
ਹੂੰ।
ਪਹਿਲਾਂ ਕਹਿੰਦਾ ਹੁੰਦਾ ਸੀ ਵੀ ਥੱਲੇ ਤੁਹਾਨੂੰ ਚੁੱਲ੍ਹਿਆਂ 'ਚ ਸਵਾਹ ਨਹੀਂ ਦਿੰਦੀ, ਤੁਸੀਂ ਜਹਾਜ਼ ਤੇ ਉੱਡ ਜਾਂਦੇ, ਹੁਣ ਆਪ ਕਾਹਦੇ ਤੇ ਆਇਆ? ਇਹ ਤਾਂ ਕਰ ਰਿਹਾ ਵੱਡੀਆਂ ਰੈਲੀਆਂ, ਇਹ ਇੱਥੋਂ ਤੱਕ ਡਰਿਆ ਫਿਰਦਾ ਇੰਨੀ ਇਹਨਾਂ ਦਾ ਥੱਲਿਓਂ ਖਤਮ ਹੋ ਗਿਆ ਕੰਮ, ਲੋਕ ਇਹਨਾਂ ਨੂੰ ਨਾ ਪਸੰਦ ਕਰਨ ਲੱਗ ਗਏ ਵੀ ਇਹਨੂੰ ਐ ਵੀ ਮੇਰੇ ਨਾਲ ਕਾਂਗਰਸ ਨੇ ਜੇ ਨਾ ਗੱਠਜੋੜ ਕੀਤਾ ਤੇ ਪੱਲੇ ਕੱਖ ਨਹੀਂ ਰਹਿਣਾ।
ਹੂੰ। ਹੂੰ।
ਹੁਣ ਕਾਂਗਰਸ ਨਾਲ ਰਲ ਕੇ 5-7 ਸੀਟਾਂ ਕੱਢਣ ਨੂੰ ਫਿਰਦਾ ਇਹ, ਤਾਂ ਇਹ ਸਖਤੀ ਪ੍ਰਦਰਸ਼ਨ ਕਰ ਰਿਹਾ ਰੈਲੀਆਂ ਤੇ, ਨਹੀਂ ਕਰੋੜਾਂ ਰੁਪਏ।
ਅੱਛਾ।
ਇੱਕ ਹੋਰ ਦੱਸਦਾ, ਇਹ ਕਹਿੰਦਾ ਹੁੰਦਾ ਸੀ ਸੁਖਬੀਰ ਬਾਦਲ ਜਦੋਂ ਚੱਲਦਾ 1 ਕਿਲੋਮੀਟਰ ਵਾੜ ਚ ਕਹਿੰਦਾ ਪਤਾ ਨਹੀਂ 5-6 ਲੱਖ ਰੁਪਏ ਪੈ ਜਾਂਦਾ।
ਹੂੰ। ਹੂੰ।
ਹੁਣ ਤਾਂ ਫਿਰ ਇਹ ਦੋ ਮੁੱਖ ਮੰਤਰੀ ਚੱਲਦੇ ਆ, ਕੇਜਰੀਵਾਲ ਤੇ ਭਗਵੰਤ ਮਾਨ।
ਹੂੰ।
ਹੁਣ ਕਿਲੋਮੀਟਰ ਵਾੜ ਦਾ ਕਿੰਨਾ ਖਰਚਾ ਪੈ ਰਿਹਾ? ਪਹਿਲਾਂ ਹੈਲੀਕਾਪਟਰ ਉਹਨੂੰ ਦਿੱਲੀਓਂ ਤੋਂ ਲੈ ਕੇ ਆਉਂਦਾ, 100 ਉਹਨੂੰ ਗਨਮੈਨ ਦੀ ਬੈਠਾ ਆਪਦੇ, ਹੁਣ ਕਿੰਨਾ ਖਰਚਾ ਪੈ ਰਿਹਾ?
ਹੂੰ। ਹੂੰ। ਸਹੀ ਹੈ।
ਹੁਣ ਪੰਜਾਬ ਬਰਬਾਦ ਨਹੀਂ ਹੋ ਰਿਹਾ? ਆ ਪਿੱਛੇ ਇਹਨਾਂ ਦੀ ਧਰਮ ਪਤਨੀ ਦੀ ਤੇ ਉਹਦੀ ਵੀਡੀਓ ਵਾਇਰਲ ਹੋਈ ਆ, ਕੱਡਾ ਤਾਮਜਾਮ ਚੱਲ ਰਿਹਾ ਉਹਦੇ ਨਾਲ।
ਹੂੰ। ਹੂੰ।
ਕਹਿੰਦਾ ਤੁਸੀਂ ਢੂੰ ਢੂੰ ਆਏ ਵੀਡੀਓ ਵਾਇਰਲ ਹੋਈ ਆ, ਢੂੰ ਢੂੰ ਕਰਦੀਆਂ ਫਿਰਦੀਆਂ ਗੱਡੀਆਂ, ਕਹਿੰਦਾ ਨਹੀਂ ਸੀ।
ਹੂੰ।
ਤੇ ਹੁਣ ਆਪਦੀਆਂ ਗੱਡੀਆਂ, ਹੁਣ ਨਾਲ ਹੀ ਬੱਸ, ਸਭ ਕੁਛ ਸਾਰਾ ਕੁਛ ਹੀ ਨਾਲ ਲਈ ਫਿਰਦੇ ਆ।
ਹਾਂ। ਹੂੰ।
ਤੇ ਬਸ ਯਾਰ ਉਹਦਾ ਕੋਈ ਹੱਲ ਨਹੀਂ। ਉਹਨੂੰ ਬਾਦਲ ਕੇ ਜਾਂ ਰਾਜੇ ਵੜਿੰਗ ਵਰਗੇ ਨਹੀਂ ਉਹਨੂੰ ਟੱਕਰ ਦੇ ਸਕਦੇ। ਮੈਂ ਪਹਿਲਾਂ ਵੀ ਗਿਆ ਸੀ। ਹੁਣ ਤਾਂ ਆਮ ਜੇ ਘਰ ਦਾ ਮੁੰਡਾ ਹੋਵੇ, ਥੋੜਾ ਜਿਹਾ ਹੋਵੇ ਕਮੇਡੀਅਨ ਟੱਚ ਤੇ ਆ ਨੱਕੇ ਨੁੱਕੇ ਮੋੜਦਾ ਹੋਵੇ ਕਹੀ ਨਾਲ, ਉਹ ਹੱਲ ਕੱਢੂਗਾ।
ਹਾਂ। ਹੂੰ। ਅੱਛਾ, ਰਾਜਾ ਵੜਿੰਗ ਵਰਗੇ ਨਹੀਂ?
ਨਾ ਨਾ, ਉਹਨਾਂ ਨੂੰ ਤਾਂ ਐਂ ਕਹਿੰਦਾ ਵੀ ਤੈਨੂੰ ਨਰਮਾ ਚੁਗਣਾ ਆਉਂਦਾ, ਤੈਨੂੰ ਝੜੂੰਗਾ ਬਣਾਉਣਾ ਆਉਂਦਾ, ਰੇਹ ਵਾਲਾ ਕੱਢ ਹੱਲ ਯਾਰ, ਇਹ ਗੱਲਾਂ ਦਾ ਜਵਾਬ ਆ।
ਹਾਂ। <laughs>
ਹਾਲਾਂਕਿ ਇਹ ਕਿਹੜਾ ਪੰਜਾਬ ਦੇ ਮੁੱਦੇ ਆ।
ਹਾਂ।
ਇਹ ਨਹੀਂ, ਉਹ ਤਾਂ ਬੜਾ ਤੇਜ਼ ਤਰਾਰ, ਬੜਾ ਖਤਰਨਾਕ ਬੰਦਾ ਚਾਹੀਦਾ ਗਾ।
ਸੁਖਬੀਰ ਬਾਦਲ।
ਨਾ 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 ਨਾ, ਮੈਨੂੰ ਐ ਲੱਗਦਾ ਵੀ ਇਹਨੂੰ ਚੰਨੀ ਥੋੜੀ ਟੱਕਰ ਦੇ ਸਕਦਾ।
ਅੱਛਾ।
ਉਹ ਇਹਦੇ ਜਿੰਨੀ ਕਮੇਡੀਅਨ ਆ, ਤੁਰਿਆ ਜਾਂਦਾ ਹਾਥੀ ਵਾਲ ਨੂੰ 500 ਰੁਪਏ ਦੇਤਾ ਜਾਂ ਕਿਸੇ ਦੇ ਵਿਆਹ ਤੇ ਖੜ ਗਿਆ, ਉਹ ਕੁਛ ਕਰ ਸਕਦਾ ਗਾ।
ਅੱਛਾ। ਹਾਂ। ਅੱਛਾ, ਇਹ ਕਰ ਸਕਦੇ।
ਇਹ ਨਹੀਂ ਮੈਨੂੰ ਲੱਗਦਾ ਵੀ ਇਹ ਟੱਕਰ, ਨਹੀਂ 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 ਨਹੀਂ, ਇਹ ਟੱਕਰ ਨਹੀਂ।
ਹੂੰ।
ਉਹਦਾ ਆਉਣ ਵਾਲੇ ਟਾਈਮ 'ਚ ਉਹਨੇ ਕਣਕ ਵੀ ਵੱਢਣੀ ਆ, ਕਮੈਨ ਚਲਾਉਂਦਾ ਵੀ ਦਿਸੂ। ਪਿਛਲੀ ਵਾਰ ਐਮਪੀ ਜਦੋਂ ਜਿੱਤਿਆ, ਐਂ ਅੱਗ ਬੁਝਾਤੀ ਉਹਦੇ ਨਾਲ, ਡਾਹਣੀ ਨਾਲ ਜਿੱਤ ਗਿਆ।
ਹਾਂ। ਹਾਂ।
ਉਹ ਤਾਂ ਆਉਣ ਵਾਲੇ ਟਾਈਮ 'ਚ ਬਹੁਤ ਕੁਛ ਉਹਦੇ ਤੇ ਬਾਬਾ ਨਾਨਕ ਸੁੱਖ ਰੱਖੇ, ਚਲੋ ਉਹਦੇ ਘਰੇ ਪਰ ਬੱਚਾ ਹੋਣ ਵਾਲਾ ਗਾ, ਚਲੋ ਮੁੰਡਾ ਹੋਵੇ ਤੇ ਊਂ ਕਿਹੜਾ ਆਪਣੀ ਕਿਹੜਾ ਕੋਈ ਨਿੱਜੀ ਲੜਾਈ ਆ, ਵਿਚਾਰਾਂ ਦਾ ਹੈਗਾ ਗਾ, ਉਹ ਚੱਲੂਗੀ।
ਬੱਚਾ ਹੋਣਾ ਹੈ। ਹਾਂ। ਹਾਂ।
ਉਹ ਤਾਂ ਜਿਹੜਾ ਪੰਜਾਬ ਨੂੰ ਬਰਬਾਦ ਕਰੂ ਉਹਦੇ ਉਲਟ ਚੱਲਾਂਗੀ।
ਫਿਰ ਕੀ ਕਰਿਆ ਕਰੂ?
ਤੇ ਮੁੰਡਾ ਸੱਥਾਂ 'ਚ ਫੜਾ ਦਿਆ ਕਰੂ ਵੀ ਆਹ ਚੱਕ ਬਾਪੂ, ਆਹ ਚੱਕ।
<laughs>
ਉਹ 20 ਲੱਖ ਵੋਟ ਤਾਂ ਇਕੱਲੇ ਮੁੰਡੇ ਨੇ ਹੀ ਕੁੱਟ ਜਾਣੀ ਆ।
ਅੱਛਾ।
ਡਰਾਮੇਬਾਜ਼ ਵਾਲਾ ਉਹਦਾ ਕੋਈ ਹੱਲ ਨਹੀਂ, ਕੋਈ ਤੋੜ ਨਹੀਂ, ਕਿਉਂਕਿ ਉਹ ਰੂੜੀ ਤੋਂ ਚੱਲਿਆ ਤਾਂ ਉੱਥੇ ਪਹੁੰਚਿਆ।
ਹਾਂ।
ਲੀਡਰਾਂ ਨੂੰ ਰੂੜੀਆਂ ਦਾ ਜਾਂ ਥੱਲੇ ਪਤਾ ਹੀ ਨਹੀਂ।
ਹਾਂ।
ਕੰਮ ਉਹ ਡੱਕਾ ਨਹੀਂ ਕਰਦਾ ਹੈ, ਹਥਿਆਰਾਂ ਵਾਲਾ ਹੀ ਆ।
ਅੱਛਾ।
800 800-900 ਕਰੋੜ ਤੱਕ ਇਕੱਲੇ ਹਥਿਆਰਾਂ ਦੀ ਲਾਤਾ ਉਹਨੇ। ਕੰਮ ਡੱਕਾ ਨਹੀਂ ਕਰਨਾ, ਗੱਲਾਂ ਦਾ ਕੜਾਹ ਜਿੰਨਾ ਮਰਜ਼ੀ ਗੱਲਾਂ ਯਾਰ, ਜਾਂ ਕੱਲੀਆਂ ਗੱਲਾਂ ਗੱਲਾਂ ਜੋ ਦਬਾਲ ਨਹੀਂ।
ਹੂੰ। ਹੂੰ। ਅੱਛਾ।